ਕੀ ਤੁਹਾਡੇ ਘਰ ਵੀ ਠੰਡ ਦੇ ਨਾਲ ਦਹੀਂ ਇਸ ਤਰ੍ਹਾਂ ਪਤਲਾ ਜੰਮਦਾ ਹੈ ਜਾਂ ਪਾਣੀ ਵਰਗਾ ਜੰਮਦਾ ਹੈ, ਲੇਸਲਾ ਜੰਮਦਾ ਹੈ? ਤਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਜਿਹਾ ਦੇਸੀ ਜਿਹਾ ਘਰੇਲੂ ਤਰੀਕਾ ਦੱਸਾਂਗੇ, ਜਿਹਦੇ ਨਾਲ ਤੁਹਾਡਾ ਦੁੱਧ ਬਹੁਤ ਹੀ ਵਧੀਆ ਸੰਘਣਾ ਦਹੀਂ ਜੰਮ ਕੇ ਤਿਆਰ ਹੋਊਗਾ। ਫੁੱਟ ਵਾਲਾ ਦਹੀਂ ਵੇਖੋ ਕਿੰਨਾ ਵਧੀਆ। ਤੁਹਾਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ ਇਹ ਦਹੀਂ ਕਿਸ ਤਰ੍ਹਾਂ ਦਾ ਜਮਾ ਸਕਦੇ ਹਾਂ। ਠੰਡ ਪੈਂਦੀ ਹੈ ਤਾਂ ਆਪਾਂ ਤੁਹਾਨੂੰ ਦੱਸਾਂਗੇ ਠੰਡ ਵਿੱਚ ਦਹੀਂ ਕਿਸ ਤਰ੍ਹਾਂ ਜਮਾਉਣਾ, ਨਾ ਕੋਈ ਢੱਕਣ ਦੀ ਲੋੜ, ਆਪਾਂ ਬਿਲਕੁਲ ਹੀ ਦੇਸੀ ਤਰੀਕੇ ਨਾਲ ਦੱਸਾਂਗੇ ਆਪਾਂ ਦਹੀਂ ਕਿਸ ਤਰ੍ਹਾਂ ਜਮਾਉਣਾ। ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਿਓ। ਤੇ ਤੁਹਾਨੂੰ ਆਪਾਂ ਦੱਸਦੇ ਹਾਂ। ਇੱਧਰ ਦੇਖੋ, ਆਪਾਂ ਦੁੱਧ ਲੈ ਲਿਆ। ਦੁੱਧ ਆਪਾਂ ਦੋ ਤਿੰਨ ਉਬਾਲੇ ਦੇ ਕੇ ਠੰਡਾ ਜਿਹਾ ਕਰ ਲਿਆ, ਨਾ ਹੀ ਤਾਂ ਜ਼ਿਆਦਾ ਗਰਮ ਹੈ ਤੇ ਨਾ ਹੀ ਠੰਡਾ। ਇਹ ਦੁੱਧ ਆਪਣਾ ਕੋਸਾ ਜਿਹਾ ਹੈਗਾ। ਦੇਖੋ, ਇਹ ਬਿਲਕੁਲ ਵੀ ਗਰਮ ਨਹੀਂ, ਨਾ ਹੀ ਇਹ ਜ਼ਿਆਦਾ ਠੰਡਾ ਹੈਗਾ। ਤੇ ਤੁਹਾਨੂੰ ਆਪਾਂ ਦੱਸਾਂਗੇ ਇਹ ਦੁੱਧ ਆਪਾਂ ਕਿਸ ਤਰ੍ਹਾਂ ਜਮਾਉਣਾ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ। ਤੇ ਇੱਧਰ ਆਪਾਂ ਜਿਸ ਭਾਂਡੇ ਵਿੱਚ ਜਮਾਉਣਾ, ਤੁਸੀਂ ਮਿੱਟੀ ਦਾ ਜਾਂ ਸਟੀਲ ਦਾ ਕੋਈ ਵੀ ਭਾਂਡਾ ਲੈ ਸਕਦੇ ਜਿਹਦੇ ਵਿੱਚ ਤੁਸੀਂ ਦੁੱਧ ਜਮਾਉਣਾ ਹੈ। ਤੇ ਤੁਹਾਨੂੰ ਆਪਾਂ ਦੱਸਦੇ ਹਾਂ ਕਿਸ ਤਰ੍ਹਾਂ ਇਹ ਜਮਾਉਣਾ, ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਆਪਾਂ ਵੇਖੋ ਹੁਣ ਦੁੱਧ ਇਹਦੇ ਵਿੱਚ ਪਾ ਦੇਵਾਂਗੇ। ਜਿੰਨਾ ਵੀ ਆਪਾਂ ਦੁੱਧ ਜਮਾਉਣਾ ਜਾਂ ਕਿਸ ਭਾਂਡੇ ਵਿੱਚ ਵੀ ਜਮਾਉਣਾ, ਉਸ ਵਿੱਚ ਆਪਾਂ ਦੁੱਧ ਪਾ ਦਿਆਂਗੇ। ਦੁੱਧ ਆਪਣਾ ਹਜੇ ਕੋਸਾ ਹੈਗਾ, ਜ਼ਿਆਦਾ ਗਰਮ ਨਹੀਂ ਹੈਗਾ ਤੇ ਨਾ ਹੀ ਆਪਾਂ ਗਰਮ ਜਾਂ ਜ਼ਿਆਦਾ ਠੰਡਾ ਦੁੱਧ ਨਹੀਂ ਲੈਣਾ, ਨਾਰਮਲ ਜਿਹਾ ਆਪਾਂ ਦੁੱਧ ਲਵਾਂਗੇ। ਤੇ ਹੁਣ ਆਪਾਂ ਤੁਹਾਨੂੰ ਇਹ ਦੱਸਾਂਗੇ ਕਿਸ ਤਰ੍ਹਾਂ ਜਮਾਉਣਾ ਤੇ ਇਹਦੇ ਵਿੱਚ ਕੀ ਚੀਜ਼ ਐਡ ਕਰਨੀ ਹੈ। ਦੇਖੋ, ਇਹ ਆਪਾਂ ਲੱਸੀ ਲਈ, ਲੱਸੀ ਆਪਣੀ ਇੱਕ ਦਿਨ ਪੁਰਾਣੀ ਹੋਣੀ ਚਾਹੀਦੀ ਹੈ। ਲੱਸੀ ਜਾਂ ਦਹੀਂ ਲਓ ਤਾਂ ਉਹ ਇੱਕ ਦਿਨ ਪੁਰਾਣੀ ਹੋਣੀ ਚਾਹੀਦੀ ਹੈ। ਤੇ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਇੱਕ ਦਿਨ ਪੁਰਾਣੀ ਲੱਸੀ ਜਾਂ ਦਹੀਂ ਨਾਲ ਹੀ ਦਹੀਂ ਬਹੁਤ ਵਧੀਆ ਜੰਮਦੀ ਹੈ। ਇਹ ਆਪਣਾ ਦੁੱਧ ਸੀ ਤੇ ਇਹਦੇ ਵਿੱਚ ਆਪਾਂ ਘੱਟੋ ਘੱਟ ਦੋ ਜਾਂ ਤਿੰਨ ਚਮਚੇ ਲੱਸੀ ਪਾਈ ਹੈ। ਜੇ ਤੁਹਾਡੇ ਕੋਲ ਦਹੀਂ ਹੈ, ਤੁਸੀਂ ਦਹੀਂ ਵੀ ਲੈ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਚਮਚੇ ਦੇ ਨਾਲ। ਦੇਖੋ, ਲੱਸੀ ਆਪਣੀ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈ। ਤੇ ਹੁਣ ਆਪਾਂ ਤੁਹਾਨੂੰ ਦੱਸਣਾ ਇਹਨੂੰ ਆਪਾਂ ਕਿੱਥੇ ਰੱਖਣਾ, ਜਿਹਦੇ ਨਾਲ ਬਹੁਤ ਹੀ ਆਸਾਨ ਤਰੀਕੇ ਨਾਲ ਜੰਮ ਜਾਊ। ਕੋਈ ਆਪਾਂ ਇਹਦੇ ਉੱਤੇ ਕੱਪੜਾ ਜਾਂ ਮੋਟੀ ਚੀਜ਼ ਨਹੀਂ ਢਕਣੀ ਜਿਹਦੇ ਨਾਲ ਵੀ ਆਪਣਾ ਦੁੱਧ ਜੰਮੂਗਾ। ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਦੇਸੀ ਤਰੀਕਾ। ਚਲੋ ਦੇਖੋ, ਇਹ ਆਪਣੀ ਆਟੇ ਵਾਲੀ ਡਰਮੀ ਹੈ ਤੇ ਤੁਹਾਨੂੰ ਆਪਾਂ ਦੱਸਾਂਗੇ ਆਪਾਂ ਦੁੱਧ ਨੂੰ ਕਿਸ ਤਰ੍ਹਾਂ ਇਹਦੇ ਵਿੱਚ ਰੱਖ ਕੇ ਜਮਾਣਾ। ਤੇ ਆਪਾਂ ਇਸ ਟੈਂਕੀ ਦੇ ਵਿੱਚ ਆਪਾਂ ਵਿਚਾਲੇ ਇਹ ਆਪਣਾ ਦੁੱਧ ਵਾਲਾ ਭਾਂਡਾ ਰੱਖ ਦੇਵਾਂਗੇ ਤੇ ਇਹਨੂੰ ਆਪਾਂ ਢੱਕ ਦੇਵਾਂਗੇ ਉੱਤੋਂ। ਇਹ ਆਪਾਂ ਰਾਤ ਨੂੰ ਰੱਖਿਆ ਸੀ, ਸਵੇਰੇ ਆਪਾਂ ਇਹਨੂੰ ਦੇਖਾਂਗੇ ਤੇ ਆਪਣਾ ਦਹੀਂ ਬਹੁਤ ਹੀ ਵਧੀਆ ਜੰਮ ਕੇ ਤਿਆਰ ਹੋ ਜਾਊ। ਅੱਗੇ ਦੇਸੀ ਤਰੀਕੇ ਨਾਲ ਇਸ ਤਰ੍ਹਾਂ ਹੀ ਦਹੀਂ ਜਮਾਇਆ ਜਾਂਦਾ ਸੀ।
ਦੇਖਦੇ ਹਾਂ ਆਪਾਂ ਤੁਹਾਨੂੰ ਕਿਸ ਤਰ੍ਹਾਂ ਦਾ ਅੱਜ ਆਪਣਾ ਦਹੀਂ ਜੰਮ ਕੇ ਤਿਆਰ ਹੋਇਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਇਹ ਟ੍ਰਿਕ ਕਿਹਦੇ ਘਰੇ ਅਜਮਾਈ ਜਾਂਦੀ ਹੈ। ਦੇਖੋ, ਆਪਣਾ ਦਹੀਂ ਬਿਲਕੁਲ ਹੀ ਪਰਫੈਕਟ ਤਰੀਕੇ ਨਾਲ ਜੰਮ ਕੇ ਤਿਆਰ ਹੋ ਗਿਆ, ਨਾ ਇਹਦੇ ਵਿੱਚ ਕੋਈ ਜ਼ਿਆਦਾ ਪਾਣੀ ਹੈ। ਤੇ ਆਪਾਂ ਪਤਲੇ ਦੁੱਧ ਨਾਲ ਵੀ ਇਸ ਤਰ੍ਹਾਂ ਦੀ ਸੰਘਣੀ ਦਹੀਂ ਜਮਾ ਸਕਦੇ ਹਾਂ ਫੁੱਟ ਵਾਲੀ। ਦੇਖੋ, ਆਪਣੀ ਦਹੀਂ ਕਿੰਨੀ ਵਧੀਆ ਜੰਮ ਕੇ ਤਿਆਰ ਹੋਈ ਹੈ। ਦੇਖੋ, ਜੇ ਤੁਹਾਡੇ ਕੋਲ ਗਾਂ ਜਾਂ ਮੱਝ ਦਾ ਪਤਲਾ ਜਾਂ ਕਿਵੇਂ ਵੀ ਦੁੱਧ ਹੈਗਾ ਦੁੱਧ, ਤਾਂ ਤੁਸੀਂ ਇਸ ਤਰ੍ਹਾਂ ਦਹੀਂ ਜਮਾਓ ਆਟੇ ਵਾਲੀ ਡਰਮੀ ਵਿੱਚ ਰੱਖ ਕੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਣਾ ਦਹੀਂ ਜੰਮ ਕੇ ਤਿਆਰ ਹੋ ਜਾਂਦਾ ਫੁੱਟ ਵਾਲਾ। ਆਟੇ ਦੀ ਗਰਮੈਸ਼ ਨਾਲ ਦੁੱਧ ਬਹੁਤ ਹੀ ਵਧੀਆ ਜੰਮਦਾ ਹੈ ਤੇ ਜ਼ਿਆਦਾ ਦੁੱਧ ਜ਼ਿਆਦਾ ਗਰਮ ਦੁੱਧ ਵਿੱਚ ਵੀ ਆਪਾਂ ਨੂੰ ਖੱਟਾ ਨਹੀਂ ਲਾਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਠੰਡੇ ਵਿੱਚ, ਤਾਂ ਕਿ ਆਪਣਾ ਦੁੱਧ ਫਿਰ ਸਹੀ ਤਰੀਕੇ ਨਾਲ ਨਹੀਂ ਜੰਮਦਾ। ਦੇਖੋ, ਆਪਣਾ ਦਹੀਂ ਕਿੰਨਾ ਵਧੀਆ ਜੰਮਿਆ। ਤੁਸੀਂ ਵੀ ਇਸ ਤਰ੍ਹਾਂ ਹੀ ਦਹੀਂ ਜਮਾਓ ਤੇ ਬਹੁਤ ਵਧੀਆ ਜੰਮਦਾ ਹੈ। ਦੇਖੋ, ਆਪਣਾ ਦਹੀਂ ਕਿੰਨਾ ਵਧੀਆ ਫੁੱਟ ਵਰਗਾ ਜੰਮ ਕੇ ਤਿਆਰ ਹੋਇਆ ਹੈ, ਨਾ ਹੀ ਜ਼ਿਆਦਾ ਖੱਟਾ ਹੈਗਾ ਤੇ ਨਾ ਹੀ ਜ਼ਿਆਦਾ ਮਿੱਠਾ। ਤੇ ਦੇਖੋ, ਆਪਣਾ ਦਹੀਂ ਕਿੰਨਾ ਵਧੀਆ ਜੰਮਿਆ। ਤੁਸੀਂ ਕਦੇ ਵੀ ਦਹੀਂ ਜਮਾਓ, ਉਹਦੇ ਵਿੱਚ ਜ਼ਿਆਦਾ ਖੱਟਾ ਜਾਗ ਨਾ ਲਾਓ। ਜ਼ਿਆਦਾ ਖੱਟੇ ਨਾਲ ਨਾ ਨਾਲੇ ਤਾਂ ਦਹੀਂ ਪਤਲਾ ਜੰਮਦਾ ਹੈ ਤੇ ਨਾਲ ਹੀ ਆਪਣਾ ਖੱਟਾ ਹੋ ਜਾਂਦਾ ਹੈ। ਜੇ ਵੀਡੀਓ ਤੇ ਪਹਿਲੀ ਵਾਰ ਆਏ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਿਓ ਤੇ ਆ ਆ ਇਹ ਵੀਡੀਓ ਆਪਣੀ ਹਰੇਕ ਭੈਣ ਕੋਲੇ ਸ਼ੇਅਰ ਕਰੋ ਤਾਂ ਕਿ ਉਹ ਵੀ ਦਹੀਂ ਇਸ ਤਰੀਕੇ ਨਾਲ ਜਮਾ ਸਕਣ। ਦੇਖੋ, ਆਪਣੀ ਦਹੀਂ ਜੰਮ ਕੇ ਕਿੰਨੀ ਵਧੀਆ ਤਿਆਰ ਹੋਈ ਹੈ। ਠੰਡ ਦੇ ਮੌਸਮ ਵਿੱਚ ਇਸ ਤਰ੍ਹਾਂ ਦਹੀਂ ਜਮਾਉਣ ਨਾਲ ਬਹੁਤ ਜਲਦੀ ਜੰਮਦੀ ਹੈ ਆਟੇ ਦੀ ਗਰਮੈਸ਼ ਨਾਲ। ਵੀਡੀਓ ਵਧੀਆ ਲੱਗੀ ਤਾਂ ਸਾਰਿਆਂ ਦਾ ਧੰਨਵਾਦ ਜੀ। ਕਮੈਂਟ।